ਜਿਹੜਾ ਸਾਡੇ ਨਾਲ ਨਹੀਂ ਅੱਜ ਉਸੇ ਜਿਹੜਾ ਬੱਕਰਾ ਵਾਲਿਆਂ ਦੀ ਕੁਰਸੀ ਤੇ ਬੈਠਾ 22,000 ਰੁਪਏ ਲਾ ਕੇ ਆਇਆ ਬੱਕਰੀ।
ਲਓ ਬਈ, ਚਾਚਾ ਸਦੀਕ ਕਰਨ ਲੱਗਿਆ ਬੱਕਰੀ ਦਾ ਸੌਦਾ। ਬੱਕਰੀ ਦਿਖਾਉਣਾ ਤੁਹਾਨੂੰ ਬਈ। ਆਹ ਬੱਕਰੀ ਆ ਬਈ, ਦੇਖ ਸਕਦੇ ਹੋ। 30,000 ਰੁਪਏ ਮੁੱਲ ਕਰਦੇ ਨੇ ਬਾਈ। ਕਿੰਨੇ ਲਾਉਂਦਾ ਸਦੀਕ?
16,000 ਲਾਇਆ ਬਈ।
16 ਲਾਉਣਾ ਬਈ ਮੈਂ।
ਪਾਣੀ ਪੂਣੀ ਪੀ ਤੇ ਠੰਡਾ ਹੋ।
ਸ਼ਾਂਤ ਬਈ ਨਾਲ ਗੱਲ ਕਰ।
ਨਹੀਂ ਕੋਈ ਐਂ ਤਾਂ ਕੋਈ ਚੱਕਰ।
ਗਰਮਾਇਸ਼ ਆ ਕੇ ਨਾ।
ਪਾ ਦੇ ਚਾਹ ਧਰ ਲਾ, ਕੋਲ ਕੋਲ ਪੀ ਲਓ ਕੋਈ।
ਚਾਹ ਤਾਂ ਬਸ।
ਪੀ ਲਓ। ਦੱਸ ਦੇ, ਤੂੰ ਦੇ ਕੇ ਦਿੰਦਾ ਯਾਰ, ਤੂੰ ਦੱਸ।
ਹੈਂ?
ਤੂੰ ਦੱਸ।
ਯਾਰ ਕੋਈ ਮੇਰੇ ਬਾਅਦ ਵੀ ਸੋਚੇ ਥੋੜਾ ਤੇਰੇ ਭਾਵੇਂ ਮੋੜਾ ਦੀ ਮੰਨੇ ਦੇ ਕੱਢਦਾ।
ਹਾਂ ਹਾਂ, ਬਾ ਇੱਕੋ ਹੀ ਸੱਟ ਲਾਈ।
ਗਾਹਾਂ ਹੋ ਜਾ।
ਦੂਜੀ ਮੈਂ ਲਾ ਦੂੰ।
ਹੁਣ ਲੈ ਵੀ 16 ਤੋਂ 17 18 18 ਬੱਕਰੀ ਦੇ ਯਾਰ।
ਨਹੀਂ।
ਮੈਂ ਹੁਣ 2000 ਇਕੱਠੇ ਮਾਰਿਆ।
ਆਪਾਂ ਜੇ 30 35 ਮੰਗੇ ਉਹਦਾ ਘਟ।
ਫਿਰ ਹੁਣ ਕੀ ਗੱਲ ਯਾਰ?
ਮੇਰੀ ਗੱਲ ਸੁਣ ਮਿੱਠੂ।
ਹਾਂ।
ਦੇਖ, ਨਾ ਤਾਂ ਦੇਖਿਆ, ਨਾ ਤਾਂ ਮੈਂ ਤੂੰ ਕੋਲ ਲੈਣਾ, ਨਾ ਤੇਰੇ ਤੋਂ ਲੈਣਾ।
ਹਾਂ।
ਤੇਰੇ ਵੀ ਪੁੰਨ ਵਾਲੇ ਥਾਂ ਨੇ, ਉਹਨੂੰ ਵੀ ਉਹ ਦੇਊ ਪੁੰਨ ਵਾਲੇ ਥਾਂ ਵੀ।
ਹਾਂ।
ਤੂੰ ਇਹਦਾ ਕਿਤੇ ਭਾਂਗਾ ਕੱਢ ਦੇਂਗਾ। ਕਿਤੇ ਇਹ ਤੇਰਾ ਕੱਢੂਗਾ।
ਭਾਂਗਾ ਮੈਂ ਰੋਜ਼ ਹੀ
ਮੇਰੀ ਗੱਲ ਸੁਣ। ਬਸ ਹੁਣ ਤੂੰ ਬੋਲੀ ਨਾ। ਹਾਂ, ਆ ਲੈ ਬਸ ਦੱਸਣਾ ਕੀ ਆ, ਪਾ ਲੈ ਜੇ 20,000 ਦੀ ਬੱਕਰੀ ਹੋ ਗਈ। ਨਹੀਂ, ਠੀਕ ਆ ਬਸ।
ਮੁੱਲ ਲੈ ਕੇ ਆਇਆ ਬੱਕਰੀ।
ਉਹ ਬਸ ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਲੈ।
ਦੇ ਦੇ ਫਿਰ।
ਬਾਬਾ ਤੂੰ ਠੀਕ ਆ ਹੁਣ ਨਹੀਂ।
ਉਹ ਤਾਂ ਇਹ ਤਾਂ ਤੈਨੂੰ ਫੇਰ ਵੀ ਕਦੇ ਉਹ ਕਰਾ ਦੂੰ।
ਹੁਣ ਮੈਂ ਤੈਨੂੰ ਐਂ ਕਹਿੰਦਾ ਵੀ 18.5 ਲੈ ਲਾ, 19 ਲੈ ਲੈ।
ਉਹਦਾ ਠੀਕ ਆ।
ਠੀਕ ਹੈ ਨਹੀਂ, ਆਪਾਂ ਦਲਾਲਾਂ ਵਾਲੀ ਕੰਮ ਤਾਂ ਕਰਨਾ ਹੀ ਨਹੀਂ, ਇਹਨੇ ਘਰੇ ਪਾਉਣੀ ਆ।
ਲੈ ਕੇ 23,500।
ਨਾ ਨਾ ਨਾ, ਤੂੰ ਜੇਬ 'ਚ ਪਾ ਲੈ ਬਸ।
ਨਹੀਂ।
ਨਾ ਨਾ, ਬਸ ਜੇਬ 'ਚ ਪਾ ਲੈ, 20,000 ਦੀ ਹੋ ਗਈ।
ਉਹ ਨਹੀਂ, ਮੱਥੇ ਨਹੀਂ, ਗੱਲ ਨਹੀਂ ਸੁਣਦਾ।
ਕੀ ਗੱਲ ਹੁੰਦੀ ਆ, ਕਿਉਂ ਮੋੜ ਰਿਹਾ?
ਮੱਥੇ ਲਾ ਲਾਂ।
ਮੇਰੀ ਗੱਲ ਨਹੀਂ ਸੁਣਦਾ ਤੂੰ।
ਉਹ 500 ਦਾ ਅਸੀਂ ਖਾ ਜਾਂਗੇ, ਅਸੀਂ ਜਾਂਦੇ ਰਾਹ
ਮੈਂ ਮੁੱਲ ਲੈ ਕੇ ਆਇਆ ਬੱਕਰੀ, ਕਿੰਨੀ ਮਰਜ਼ੀ ਸੌ।
ਇਹ ਤੈਨੂੰ 25 ਕਹਿਦਾ ਪਹਿਲਾਂ ਹੀ ਵੀ ਚੱਲ ਤੂੰ ਹੋਰ ਘੱਟ ਦੇ ਦੇ ਬਸ।
ਤੇਰਾ ਆਪਾਂ
ਝੂਠ ਨਹੀਂ ਬੋਲਦਾ, ਤੈਨੂੰ ਪੈਸੇ ਲੱਗੇ ਹੋਏ ਨੇ ਬੱਕਰੀ ਤੇ।
ਨਾ ਕਰ ਕੀ ਯਾਰ।
ਉਹ ਯਾਰ ਫਿਰ ਅੱਛਾ, ਚੱਲ ਚੱਲ ਚੱਲ, ਬਾਈ ਲੱਗੇ ਹੋਏ ਕਹਿੰਦੇ ਜੇ ਬਾਈ ਲੈਣਾ ਕੋਈ ਲਿਹਾਜ਼ ਕੋਈ ਚੀਜ਼ ਹੁੰਦੀ ਹੈ।
ਮੇਰੀ ਗੱਲ
ਮੈਂ ਤੈਨੂੰ ਕਿਹਾ ਵੀ 18,000 ਤੂੰ ਘੱਟ ਦਿੰਦਾ ਨਹੀਂ। ਇਹ ਕਹਿੰਦਾ ਚੱਲ ਕੋਈ ਗੱਲ ਨਹੀਂ, ਆਪਣੇ ਬੰਦੇ ਨੇ ਯਾਰ, ਇਹਨੇ 4000 ਇਕੱਠੇ ਠੋਕਿਆ। ਮੈਂ ਬੋਲਿਆ ਨਹੀਂ ਹੈਗਾ, ਮੈਂ ਚੱਲ ਕੋਈ ਗੱਲ ਨਹੀਂ। ਉਹ ਬੰਦਾ ਜਿਹੜਾ ਦੂਜਾ ਖੜਾ, ਉਹ ਕਹਿੰਦਾ 16 ਅਸੀਂ ਵੀ ਦੇ ਦਿੰਦੇ, ਪਰ ਮੈਂ ਨਾ ਚੱਲ ਤੂੰ ਮੱਥੇ ਲਾ।
ਮੁੱਲ ਲੈ ਕੇ
ਰੱਖ ਲੈਣੀ ਯਾਰ, ਕੁਰਬਾਨੀ ਲਾਉਣੀ ਆ ਮੈਂ।
ਮੈਂ ਐਸੀ ਕਦੇ ਕਦੇ ਕਹਿੰਦੇ ਵੀ ਤਾਂ
ਤੁਹਾਡੀ ਵੀ ਨਾਲ ਹੀ ਲੱਗ ਜੂ ਯਾਰ।
ਉਹ ਕੋਈ ਗੱਲ
ਆਇਆ। ਫਿਰ ਤੂੰ ਹੀ ਲੈ ਜਾ, ਐ
ਐ ਨਹੀਂ, ਐ ਲੱਗਦੀ ਨਹੀਂ ਪੰਗਾ।
ਉਹ ਫਿਰ ਆਏ ਮੇਰੀ ਮਹਿੰਗੀ।
ਮੈਂ ਤੈਨੂੰ ਇੱਕ ਗੱਲ ਮੇਰੀ ਹੋਰ ਯਾਦ ਰੱਖੀ ਤੂੰ, ਜੇ ਬੰਦਾ ਜਿਹਨੇ ਤੈਂ ਹੋਰ ਵੀ ਪਸ਼ੂ ਕਿਸੇ ਤੋਂ ਲੈਣਾ, ਜਿਹੜਾ ਤੈਨੂੰ ਖੁਸ਼ ਹੋ ਕੇ ਕਹੂ ਵੀ ਲੈ ਜਾ, ਅਸਲ ਤਾਂ ਉਹ ਆ। ਹੁਣ ਜੇ ਅਸੀਂ ਵੀ ਐਵੇਂ ਕਹੀਏ ਯਾਰ ਐਂ ਕਰ ਗਿਆ, ਧੱਕਾ ਕਰ ਗਿਆ, 1500।
ਖੁਸ਼ ਹੋ ਕੇ ਦਿਓ ਯਾਰ।
ਚੱਲ ਮੇਰੀ ਗੱਲ ਸੁਣ।
ਮੁੱਲ ਨਹੀਂ ਕਰਿਆ ਨੇ, 25 ਕਹਿੰਦਾ ਪਹਿਲਾਂ ਹੀ। ਮੈਂ
ਮੋਟਰਾਂ ਦਾ ਮੁੜੀ ਬੱਕਰੀ ਬਣੀ।
ਨਹੀਂ, ਖੁਸ਼ ਹੋ ਕੇ ਦੇ ਦੋ ਹੁਣ ਤੁਸੀਂ।
ਮੈਂ ਖੁਸ਼ ਹੋ ਕੇ ਕਿਹਾ ਸੀ, ਮੈਂ ਤਾਂ ਇਹਦਾ ਪਹਿਲਾਂ ਹੀ ਉਹ ਕਰਤਾ।
ਮੈਂ ਇਹਨੂੰ ਮੁੱਲ ਹੀ ਨਹੀਂ ਕਰਿਆ, ਮੈਂ ਉੱਥੇ ਹੀ ਗਿਆ ਸੀ, ਮੈਂ ਤੈਨੂੰ ਮੁੱਲ ਨਹੀਂ ਕਰਦਾ ਹੈਗਾ।
ਦਾ ਕੀ ਯਾਰ ਮੁੱਲ ਇਹ ਤੂੰ ਹੱਥ ਕਰ ਯਾਰ।
ਤੜਕੇ ਮੈਨੂੰ ਇਹ ਜਦੋਂ ਗੱਡੀਆਂ ਵਾਲੇ 22,000 ਰੁਪਏ, ਝੂਠ ਨਹੀਂ ਬੋਲਦਾ ਮੈਂ, ਮਾਲ ਤੇ ਅਸਰ ਧਰਿਆ ਹੋਇਆ। 22,000 ਜ਼ੋਰ ਲਾ ਕੇ ਵਾਕਿਆ ਮੈਂ 26 ਤੋਂ ਘੱਟ ਨਹੀਂ ਦਿੰਦਾ। ਉਹ ਮੈਨੂੰ ਕਹਿੰਦਾ ਕਾਂ ਕਰ ਲਾ, ਹੋਰ ਕਰ ਲਾ, ਉਹ ਤੈਨੂੰ ਪਤਾ 100 ਲੈ ਲਾ, 100 ਸਾਨੂੰ ਬਚ ਜੂ, 500 ਬਚ ਜੂ, ਕਰਦੇ ਨੇ।
ਆਪਾਂ 100 ਦਾ ਪਾਇਆ ਨਹੀਂ।
ਠੀਕ ਆ।
ਨਾ ਮੈਨੂੰ
ਤੈਨੂੰ ਆਪਾਂ ਵੀ ਜਾਇਜ਼ ਗੱਲ
ਇਹਨੇ ਵੀ 16 ਤੋਂ 18 ਠੋਕਿਆ, ਮੈਂ 18 ਤੋਂ 20 ਤੇ ਠੋਕੀ।
ਪਤਾ।
ਆਪਾਂ ਹਰ ਕੀ ਹੈ, ਆਪਾਂ ਨਾ ਵੇਚਣੀ ਹੈ।
ਜਿਹੜਾ ਚੀਜ਼ ਆਪਣੇ ਸਾਹਮਣੇ
ਆਪਾਂ ਗੱਲ ਕਹਿ ਰਹੇ ਅੱਜ।
ਉਹਦਾ ਵੇਚਣ ਨੂੰ ਲੈਂਦੇ ਸੀ, ਉਹ ਫੇਰ ਵੀ ਉੱਤੇ ਆਪਦਾ ਦਿਹਾੜੀ ਬਣਾ ਕੇ ਫੇਰ ਹੀ ਵੇਚਣਗੇ।
ਨਹੀਂ, ਅੱਜ ਕਹਿ ਕਹਿ ਰਹਿ ਗਏ।
ਦਿਨ ਤਾਂ 12 13 ਰਹਿ ਗਏ ਮੈਨੂੰ ਲੱਗਦਾ।
23 ਤਰੀਕ ਆ, 14 ਦਿਨ ਰਹਿ ਗਏ ਅੱਜ, 16 13 14 ਦਿਨ।
ਕਿੰਨੀ ਤਰੀਕ ਦੀ ਹੈ?
7 ਤਰੀਕ ਦੀ ਹੈ।
7 ਤਰੀਕ ਦੀ ਹੈ। ਇਹ ਤਾਂ ਘੜੇ ਦੇ ਰਹਿ ਗਏ ਹਨਾ।
ਪਰਦੇ ਨੂੰ ਆਉਣੀ ਆਪਾਂ ਤਾਂ ਜਾਂ ਦੇਣੇ ਖੁਸ਼ ਹੋ ਕੇ ਦੇ ਦੇ ਬਾਈ।
ਮੈਂ ਤੈਨੂੰ ਕਹਿ ਰਿਹਾ 23.5 ਦੀ ਲੈ ਜਾ ਤੈਨੂੰ।
ਨਾ ਮਤਾ ਤੂੰ ਕਹ ਕੇ ਪੈਸਾ ਨਹੀਂ ਪਾਉਣਾ ਹੈਗਾ, ਨਾ ਲਿਆਉਂ ਬੱਕਰੀ ਨਾ ਮੈਂ ਪੈਸਾ ਪਾਵਾਂ।
ਤੇਰਾ ਮੁੱਲਬਾਜੀ ਨਹੀਂ ਕਰੀ ਉਹ।
ਬੱਕਰੀ ਲੈ, ਕੋਈ ਗੱਲ ਨਹੀਂ, ਇਹਦਾ
ਬੱਕਰੀ ਫਿਰ ਉਹੀ ਲੈ ਜਾ ਫਿਰ, ਐ ਨਹੀਂ ਮੁੱਲ ਲਿਆਂਦੀ ਆ ਬੱਕਰੀ ਆਪਣੀ, ਐ ਨਹੀਂ ਗੱਲ, ਮੁੱਲ ਲੈ ਕੇ ਆਇਆ ਬੱਕਰੀ।
ਕੋਈ ਨਹੀਂ ਮੈਂ ਨਹੀਂ ਆਉਂਦਾ ਕਿ ਪਾਉਂਗਾ ਪੈਸੇ ਹੈ। ਤੇ ਇੱਕ ਤਾਂ ਲੈਣ ਵੀ ਛੱਡ ਦਿੰਦੇ ਆ, ਤੇਰਾ ਭਾਂਗਾ ਕੱਢ ਦੂੰ ਕਿਤੇ।
ਉਹ ਫਿਰ
ਭਾਂਗੇ ਦੀ ਗੱਲ ਨਹੀਂ ਹੈਗੀ।
ਹੋਰ ਕੀ ਆ ਮੀਆਂ ਯਾਰ, ਤੂੰ
ਉਹਦਾ ਕਿੰਨੇ ਆਈ ਉਹਨੇ ਵੀ
ਉਹ ਮੈਂ
ਲੜ ਜਾਂਦਾ ਯਾਰ।
ਲਾਏ।
25,000 ਤੋਂ ਘੱਟ ਨਹੀਂ ਵੇਚਦਾ ਬੱਕਰੀ ਇਹਦਾ, ਤੈਨੂੰ ਕਹੇ ਤੇਰੇ ਕਰਕੇ ਆਇਆ ਇੰਨੇ ਦੀ।
ਕਿੰਨੇ ਦੀ?
25,000 ਦੀ ਵੇਚਾਂਗੇ ਬੱਕਰੀ, ਇਹ ਤੋਂ ਘੱਟ ਨਹੀਂ ਦਿੰਦੇ ਆਪਾਂ।
ਤੈਨੂੰ 23.5 ਦੇਵਾਂਗੇ, 20,000
ਤੈਨੂੰ ਜਿਹੜੀ ਕਹੇ ਦੀ ਆਪਾਂ ਉਹ ਤੋਂ ਭੱਜਦੇ ਨਹੀਂ।
ਤੇ 3500 ਦੀ।
ਉਹ ਦੇ ਦੋਗੇ ਫਿਰ ਜੇ ਮੈਂ ਕਹਿੰਦਾ ਕੁਛ?
ਅੜੀ ਗੱਲ
ਜੇ ਮੈਂ ਗੱਲ ਤਾਂ ਸੁਣ ਲਾ ਫਿਰ, ਜਦ ਲੈਣੀ ਫਿਰ ਯਾਰ, ਜਦੋਂ ਲਾਉਣੀ ਆ ਜਦ।
ਨਾ ਤੂੰ ਕਿਹਾ 19 ਦਾ, ਤੂੰ ਕਿੰਨਾ ਕਹਦੇਗਾ? ਫਿਰ ਦੇਣੀ ਪੈਣਗੇ ਅੱਜ ਦੀ ਕਾਹਨੂੰ ਯਾਰ ਪਏ।
ਭੈਣ ਦੇ ਯਾਰ, ਜੇ ਕਹਿੰਦਾ ਗੱਬਣ ਹੋਈ ਮਾ ਯਾਰ ਸਾਡੇ ਸਿਰ ਤੇ।
ਉਹ ਇਹਨੂੰ ਪੁੱਛਣੀ ਆਪਣੇ ਕੰਮਾਂ ਧਾਰ ਲੱਗਦੀ, ਇਹਨੂੰ ਪੁੱਛ ਯਾਰ।
ਮੇਰੀ ਗੱਲ ਤਾਂ ਹੁਣ ਧਾਰ ਪਿੱਛੇ ਨਹੀਂ, ਗਾਹਾਂ ਵੀ ਅਸੀਂ ਜੇ ਕਿਸੇ ਨੂੰ ਵੀ ਦੇਵਾਂਗੇ ਵੀ ਗਾਰੰਟੀ ਅਗਲਾ ਲਊਗਾ। ਹਰੇਕ ਬੰਦਾ ਡਰਦਾ ਗਾ ਇਹ ਕੰਮ ਤੋਂ, ਕਈ ਕਿਸੇ ਬਾਹਲੇ ਲੋਕਾਂ ਨਾਲ ਬਣੀ ਆ। ਅਗਲੇ ਨੂੰ ਐਂ ਕਹਿ ਕੇ ਦੇਵਾਂਗੇ ਵੀ ਹਲਾਲ ਕਰ ਲਈ ਸਾਨੂੰ ਬਈ, ਵੀਡੀਓ ਬਣਾ ਲਈ, ਸੱਦ ਲਈ, ਉੱਥੇ ਆ ਜਾਂਗੇ, ਪੈਸੇ ਫੜਾ ਦੀ ਸਾਨੂੰ, ਜੇ ਤੇ ਆਪਦੇ ਪੈਸੇ ਫੜਦੇ ਅਸੀਂ ਬੱਕਰੀ ਚੱਕ ਕੇ ਲੈ ਜਾਂਗੇ।
ਹਾਂ, ਜਦੋਂ ਬਣਾਏਗਾ ਵੀਡੀਓ ਨਿਕਲਿਆ ਫਿਰ
ਇੰਨੀ ਗਾਰੰਟੀ ਕੋਈ ਨਹੀਂ ਲੈਂਦਾ ਹੈਗਾ।
ਗਲ ਵੱਢੀ ਵੀ ਚੱਕ ਲਿਆਵਾਂਗੇ, ਨਹੀਂ ਗੱਲ।
ਜਾਂ ਫੇਰ ਤਾਂ ਵੱਡੀ ਹੋ ਕਿਹੜਾ ਚਕਾਉਂਦਾ ਯਾਰ, ਫੇਰ ਤਾਂ ਚੱਬ ਰਹਿਣਗੇ ਵਿੱਚ ਹੀ ਯਾਰ।
ਚੱਲ ਦੇਖ ਫਿਰ।
ਬਸ ਤੇਰੇ ਨਾਲ ਕੋਈ ਧੱਕਾ ਨਹੀਂ ਕਰਿਆ। ਬੱਕਰੀ ਤੂੰ ਦੇਖ ਲੈ ਭਾਵੇਂ ਨਹੀਂ ਹੱਥ ਪਾ ਕੇ ਦੇਖ ਬੱਕਰੀ ਨੂੰ।
ਤੈਨੂੰ ਮੁੱਲ ਨਹੀਂ ਕਰਿਆ ਹੈਗਾ, ਤੈਨੂੰ ਤਾਂ ਦੱਸਣਾ ਇਹਨੇ ਤਾਂ ਬਾਈ।
ਤੈਨੂੰ ਦੇ ਲੈਣੀ ਦੱਸਿਆ ਇਹ ਤਾਂ ਵੀ ਤੂੰ ਮੂੰਹ ਮੱਥੇ ਲਾਦਾ ਰੋਜ਼ ਕਣੀ ਲਿਹਾਜ਼ ਤੇਰੇ ਨਾਲ ਤੂੰ ਬਥੇਰੇ ਬੰਦੇ ਕੇ ਆਉਣਾ।
ਓਏ ਤੂੰ ਦੇ ਦੋ ਯਾਰ 5-4 ਤਾਂ ਅਸੀਂ ਵੀ ਖਾਵਾਂਗੇ ਹੁਣੇ ਤੂੰ ਜਾਂਦੇ।
ਯਾਰ ਮੈਂ ਤੁਹਾਨੂੰ ਖਵਾਣਾ, ਤੁਸੀਂ ਦੱਸੋ ਕੀ ਖਾਣਾ ਪੀਣਾ, ਖਾਣ ਪੀਣ ਦੀ ਕਿੱਡੀ ਗੱਲ ਆ।
ਉਹ ਯਾਰ ਐ ਨਹੀਂ ਨਾ, ਜਿਹੜੀ ਇਹਦੇ ਨਾਲ ਪਿਆਰ ਹੈ ਤੂੰ ਲੈਣੀ ਆ ਪਾਰਟੀ, ਇਹ ਤਾਂ ਜੋ ਮਰਜ਼ੀ ਲੈ ਲਾਂਗੇ।
ਮੈਂ ਫੜ ਲੈਣਾ, ਮੈਂ ਫੜ ਲੈਣਾ 2 ਨਹੀਂ, ਖਾਣ ਪੀਣ ਨਾਲ ਤਾਂ ਨਹੀਂ ਕੋਈ ਵੱਡਾ ਹੁੰਦਾ। ਉਹਦੇ ਮੇਰੇ ਵਾਲਾ ਬਟੂਆ ਡਿੱਗ ਪਿਆ, ਕਿੰਨੇ ਰੁਪਏ ਡਿੱਗੇ, ਕੋਈ ਚੱਕਰ ਹੀ ਨਹੀਂ ਆਦਾ, ਜਿਹੜਾ ਕੋਣਾ ਹੋਈ ਜਾਂਦਾ।
ਠੀਕ ਠੀਕ ਆ।
ਓਏ ਹਾਂ ਤੇ ਭੈਣ ਦਾ ਬਟੂਆ ਵਾਲਾ ਉਧਰ ਬਟੂਆ ਕਿੰਨੇ ਪੈਸੇ ਉਹ ਚ
ਹਾਂ, ਬੱਕਰੀ ਦਾ ਸਹੀ ਦੇਖ ਸਕਦੇ ਹੋ ਤੁਸੀਂ, 21,000 ਰੁਪਏ ਲੱਗ ਗਿਆ।
ਉਹ ਮਿਲ ਗਿਆ ਉਹਦਾ,
ਮਿਲ ਗਿਆ?
ਲੱਗਿਆ
ਉੱਥੇ ਮਿਲ ਗਿਆ ਜੀ ਉੱਥੇ ਹੀ।
ਫੇਰ ਤਾਂ ਠੀਕ ਹੈ,
ਪੈਸੇ ਆਪਾਂ ਬੰਦੇ ਦਾ ਫੁੱਲ ਮਾਨ ਤਾਨ ਕਰਕੇ ਆਏ ਨਹੀਂ, ਇਹ ਗੱਲ ਦਾ ਉਹਨਾਂ ਪੈਸੇ ਦੇਣੇ ਯਾਰ ਕਿ ਨਹੀਂ।
ਬਸ ਚੱਲ ਵਧੀਆ ਹੋਇਆ।
ਕਾਲੀਆਂ ਊਂ ਬਥੇਰੀਆਂ ਮਰ ਕੇ ਆਏ ਕੀ ਹੋਇਆ ਹੂੰ
ਐ ਯਾਰ ਮੰਨਦਾ ਨਹੀਂ ਉਹ ਮੇਰੇ ਪਾਲੀ ਮੇਰੇ ਸਾਲੇ ਘੱਟ ਜਾਂਦੇ ਨੇ, ਮਾਲ ਪਤਾ ਨੀ ਬਾਹਰ ਬਹਿ ਗਏ।
ਹੂੰ।
ਸਾਡੇ ਬੱਕਰੇ ਵੀ ਲਿੱਸੀਆਂ ਹੁੰਦੇ ਨੇ।
ਇਹ ਬੱਕਰੀਆਂ ਐ ਨਹੀਂ ਹੈਗੀਆਂ, ਮੇਰੇ ਬੱਕਰੀਆਂ ਵੱਧ ਜਾਂਦੀਆਂ ਨੇ, ਬੱਕਰੀਆਂ 40 40 50 50 ਹੋ ਜਾਂਦੀਆਂ।
ਆਏ ਨਹੀਂ, ਇਹ ਲਿੱਸੀਆਂ ਕਰਕੇ ਤੂੰ ਗੱਲ
ਬੱਕਰੀਆਂ ਚੂੰੜਾ ਦੁੱਧ ਦੀ।
ਮਾਂ ਲਿੱਸੀਆਂ ਨੇ ਐਂ ਮੇਰੇ ਨਾਲ ਹੋਇਆ ਪਿਆ ਮੇਰਾ ਹਾਲ ਜਵਾਬ ਜਿਹਾ।
ਹਾਂ, ਦੁੱਧ ਕਿੰਨਾ ਪਾਉਣਾ ਬੱਕਰੀਆਂ ਦਾ ਦੇਖ ਲਾ ਤੂੰ।
ਦੁੱਧ ਅਸੀਂ ਪਾਉਂਦੇ 35 ਲੀਟਰ
ਫੇਰ ਭੈਣ ਨੇ ਕਤਰਾਈ ਹੋ ਜਾਣਗੀਆਂ।
ਹੂੰ।
ਰਾਜੀ ਦਾ ਸਿਆਲ ਚ ਨਾ ਦੁੱਧ ਹੁੰਦਾ ਨਾ ਬਾਤ ਤਾਂ ਚੰਗਾ ਮਾੜਾ ਖਾਈ ਜਾਂਦੀਆਂ ਨੇ। ਹੁਣ ਤਾਂ ਜਿਹੜਾ ਸਿਰ ਨਹੀਂ ਖਾਂਦੀ ਉਹਨਾਂ ਭੈਣ ਰਾਜੀ ਕਹਿੰਦੀ।
ਉਹ ਚੱਲ ਦੇ ਦੇ ਹੁਣ ਤੂੰ।
ਮੈਂ ਨਾ ਕਰੀ ਨਹੀਂ ਗੱਲ ਇਹ, ਤੈਨੂੰ ਪਤਾ ਮੈਂ ਤਾਂ ਕਦੇ ਅੜੀ ਨਹੀਂ ਹੈਗਾ ਕਿਸੇ ਨਾਲ। ਉਹ ਮੈਨੂੰ ਕਹਿੰਦਾ ਮੁੱਲ ਘੱਟ ਕਰਿਆ, ਮੈਂ ਯਾਰ ਕੁਛ ਨਹੀਂ ਪਾਇਆ ਕਦੇ, ਰੱਬ ਨੂੰ ਜਾਣ ਦੇਣੀ ਆ, ਇੱਥੇ ਹੀ ਲਾਊਗਾ ਉੱਕੜਾ ਮੜੀ ਹੱਕ ਦੇਣ ਦੇ।
ਇਹ ਦਾਣੇ ਪਾਉਣਾ ਉਹਨਾਂ ਬੱਕਰੀ ਨੂੰ।
ਮਾੜਾ ਦਰਖਤ ਖਾ ਜਾਂਦੀ ਆ ਭਾਈ ਤੋੜ ਤੋੜ। ਇਹ ਤਾਂ ਬੋਕ ਚੱਲਦੇ ਆ ਤਾਂ ਭਾਵੇਂ ਨਹੀਂ ਤੂੰ ਬੱਕਰਿਆ ਤਾਂ ਲੈ।
ਚੱਲ ਲੈ ਲੈ ਫਿਰ ਹੁਣ।
ਉਹ ਤੂੰ ਬਾਬੇ ਦੀ ਗੱਲ ਬੱਕਰੀ ਇਹਨੂੰ ਦੇ, ਤੈਨੂੰ ਬੱਕਰੀ ਉਹ ਦਵਾ ਦਾਂਗੇ, ਤੈਨੂੰ ਉਹ ਮੈਂ ਦੱਬ ਨੂੰ ਉਹਨੂੰ।
ਕਿਹੜੀ?
ਉਹ ਕਾ ਬੱਕਰੀ ਬਹੁਤ ਵਧੀਆ ਬੱਕਰੀ, ਦੁੱਧ ਨੂੰ ਬਹੁਤ ਚੰਗੀ ਹੈ ਉਹ ਕਾਲੀ ਜੀ
ਕਿਹੜੀ?
ਓਏ ਉਹ ਐਡੀ ਆਪਾਂ ਇਹਦਾ ਕੀ ਕਰਾਉਣੀ ਆ।
ਭਜੀ ਵਾਲੀ। ਉਹ ਨਹੀਂ
ਆਹ ਲਿਆਈ ਠੂਲੇ ਵਾਲੀ ਤੋਂ ਮੈਂ ਭਾਵੇਂ ਦੇ ਯਾਰ ਤੇਰੇ ਮਿੱਤਰ ਤੋਂ।
ਮੇਰੇ ਭਾਈ ਨੂੰ ਚਾਚਾ ਚਾਚੇ ਦਾ ਮੁੰਡਾ ਤੇਰਾ ਮਿੱਤਰ ਹੈ।
ਉੱਥੇ ਲਾਇਆ ਵੀਡੀਓ ਕੱਟ ਦੀ ਚੰਗਾ ਬੜਾ ਦੇਖਦੀ ਮੈਂ ਵੀਡੀਓ ਕੱਟ ਦੀ ਮੈਂ
ਹਾਂ, ਮੈਂ ਸਾਨੂੰ ਪੁੱਤਰਾਂ ਨਹੀਂ ਆਈ ਨਹੀਂ ਤਾਂ ਗਲੀ ਪਾਈ ਉਹ।
ਗਲ ਗੁਲ ਤਾਂ ਕੀ ਪੈ ਜੂ, ਬਹੁਤ ਪੈਸਾ ਚੋਰ ਦਿੰਦਾ ਉਹ ਬੇਈਮਾਨ।
ਕੀ ਹੈ ਤੇਰਾ ਨਾਂ ਕੀ ਹੈ?
ਹਾਂ,
ਉਹਦਾ ਨਾਂ ਕੀ ਹੈ?
ਹਿੰਦੂ ਪੰਡਤ ਕਹਿੰਦੇ
ਹਿੰਦੂ। ਹਿੰਦੂ ਦਾ ਕੀ ਨਾਮ ਹੈ?
ਤੂੰ ਆਪਣਾ ਕੋਈ ਲੱਗਦਾ ਮੈਂ ਪੰਡਤ ਦਾ।
ਅੱਛਾ, ਮੈਂ ਤਾਂ ਹੀ ਤੈਨੂੰ ਕਹੀ ਨਾ, ਮੈਂ ਕਿਹਾ ਉੱਥੋਂ ਬੈਠਾ ਨਾ ਉਹਦੇ ਕੋਲੇ, ਮੈਂ ਤੈਨੂੰ ਉਹਦਾ ਮੁੰਡਾ ਸਮਝੀ ਨਾ ਹਿੰਦੂ ਦਾ।
ਨਾ ਫੜੋ। ਹੁਣ ਨਾ ਮੋੜੀ ਬਾਈ ਯਾਰ ਹੋ ਗਿਆ।
ਉਹ ਦੇ ਦੇ ਓਏ।
ਤੇਰੇ ਬਾਅਦ ਤੇ ਲੈਣੀ ਆ ਨਾ।
ਭੈਣ ਦੇ
ਗੱਲ ਸੁਣ ਇੱਕ ਮਿੰਟ।
ਚਲੋ ਹੁਣ ਨਹੀਂ ਦਿੰਦੇ।
ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ। ਠੀਕ ਆ, ਓਕੇ ਆ।
ਨਾ ਬਾਈ ਨਾ ਦੇਣੀ ਨਹੀਂ
ਸਾਡੇ ਤੇ
ਮੀਆਂ ਕਦੋਂ ਨਹੀਂ
ਰੌਲਾ ਨਾ ਪਾਈ,
ਉਹ ਦੇ ਦੇ, ਠੀਕ ਆ। ਕਦੇ ਫੇਰ ਕੱਢ ਦੂ ਤੁਹਾਡਾ ਇਹ।
ਤੇਰੇ ਬਾਅਦ 23,000
ਨਾ ਮੈਂ ਨਹੀਂ, ਨਾ ਮੈਂ ਨਹੀਂ ਪੈਸਾ ਪਾਉਂਦਾ ਕੋਈ।
ਗੁਜ਼ਾਰਾ ਐਵੇਂ ਕਰੀ ਜਾਂਦਾ।
ਓਏ ਐਮਸੀ ਕਰਾਉਂਦਾ ਅੱਜ ਸੌਦਾ ਚਾਚੇ ਸਦੀਕ ਦਾ। ਦੇਖਦੇ ਆ ਕਿੰਨੇ ਦੀ ਬੱਕਰੀ। 1000 ਰੁਪਏ ਦਾ ਫਾਸਲਾ ਰਹਿ ਗਿਆ ਬਾਈ।
ਬਸ ਪਾਰਾ ਤੂੰ ਬੋਲੀ ਨਾ ਬਾਜੀ, ਤੈਨੂੰ ਕਹਿਤਾ ਬਾਬਾ, ਕਹਿਤਾ ਯਾਰ ਤੈਨੂੰ। ਹੁਣ ਜੇ ਪੈਸੇ ਜਿੰਨੇ ਲੈਣੇ ਤੈਨੂੰ ਮੈਂ ਦੇਣਾ ਪਿਆ ਉਹਦੇ, ਉਹ ਵੀ ਮੰਨਦਾ ਨਹੀਂ।
ਕਿੰਨੇ ਦੀ?
ਬਸ 22.5 ਦੀ ਪਾਤੀ ਬਸ।
ਲਓ ਬਾਈ, 22,500 ਦੀ ਹੋ ਗਈ ਬੱਕਰੀ। ਐਮਸੀ ਕਿੰਨੇ ਦਾ ਕਰਾਤਾ ਸੌਦਾ?
ਸਾਢੇ ਬਾਈ ਦਾ, ਸਾਢੇ ਬਾਈ ਦਾ।
22.5 ਦਾ ਸੌਦਾ ਕਰਾਤਾ ਵੀ ਅੱਜ ਐਮਸੀ ਨੇ।
ਇਹਦੇ ਨਾਲ ਵੀ ਪਿਆਰ ਹੈ, ਇਹਨੇ ਮੰਨ ਲਈ।
ਆਹ ਬੱਕਰੀ ਦਾ।
ਉਹਨੂੰ ਵੀ ਮੰਨ ਲਈ ਸ਼ਾਬਾਸ਼ ਏ।
ਉਹ ਕਿਉਂ ਚਾਚਾ, ਖੁਸ਼ ਆ ਹੁਣ?
ਮੈਂ ਦੇ ਦੂੰ।
ਓਕੇ ਆ ਜਮਾ? ਥਾਪੀ ਤਾਂ ਮਾਰ ਦੇ ਫਿਰ।
ਅੱਜ ਨਹੀਂ ਮਾਰਦਾ, ਦੁਖੀ ਹੋਇਆ ਪਿਆ।
ਨਹੀਂ, ਨੌ ਦੀ ਦੁਕਾਨ ਤੂੰ ਹੁਣ ਤੂੰ ਲੈ ਕੇ 10 ਦੀ ਰਾਜੀ ਹੈ?
ਨਹੀਂ ਦਾ।
ਬੱਕਰੀ ਤੇਰੀ ਲੈ ਕੇ ਖੜਾ ਦਾਂਗੇ ਹੋਰ ਦੱਸ।
ਬੱਚਾ ਹਟਾ ਬੱਕਰੀ।
ਮੇਰੀ ਗਰੰਟੀ ਹੈ ਤੇ ਇਹ ਤਾਂ ਤੂੰ ਦੇਖ ਬਈ।
6 ਰੁਪਏ ਆ ਗਏ ਤੇਰੇ ਕੰਨੀ।
2, 3, 4, 5, 6।
ਕਿੰਨਾ ਰਹਿ ਗਿਆ ਮਗਰ ਹੁਣ?
ਕਿੰਨਾ ਰਹਿ ਗਿਆ?
16,500।